ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਿੰਗ ਚਾਰਲਸ ਦੇ ਨਾਲ ਆਪਣੀ ਲੰਡਨ ਫੇਰੀ ਖਤਮ ਕਰਨ ਤੋਂ ਬਾਅਦ ਵਾਪਸ ਆਟਵਾ ਜਾ ਰਹੇ ਨੇ। ਟਰੂਡੋ ਇੱਕ ਵੀਕਐਂਡ ਸਿਕਿਉਰਿਟੀ ਸਮਿਟ ਦੇ ਲਈ ਲੰਡਨ ਵਿੱਚ ਸਨ, ਜਿਸ ਦੇ ਨਾਲ ਕੈਨੇਡਾ ਇਕਲੌਤਾ ਗੈਰ ਯੂਰਪੀਅਨ ਦੇਸ਼ ਬਣ ਗਿਆ ਜਿਸ ਨੇ ਯੂਕਰੇਨ ਦੇ ਵਿੱਚ ਸੰਭਾਵਤ ਜੰਗਬੰਦੀ ਨੂੰ ਅਸਲ ਦੇ ਵਿੱਚ ਕਿਵੇਂ ਯਕੀਨੀ ਬਣਾਇਆ ਜਾਵੇ, ਇਸ ਬਾਰੇ ਗੱਲਬਾਤ ਦੇ ਵਿੱਚ ਹਿੱਸਾ ਲਿਆ। ਮਾਹਰਾਂ ਦਾ ਕਹਿਣਾ ਹੈ ਕਿ ਕੀ ਟਰੂਡੋ ਦੀ ਫੇਰੀ ਦਾ ਮਕਸਦ ਟਰਾਂਸ ਐਟਲਾਂਟਿਕ ਗੱਠਜੋੜ ਦੇ ਵਿੱਚ ਕੈਨੇਡਾ ਦੀ ਭੂਮਿਕਾ ਨੂੰ ਬਣਾਈ ਰੱਖਣਾ ਸੀ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਟੋ ਤੋਂ ਪਿੱਛੇ ਹਟ ਰਹੇ ਨੇ ਅਤੇ ਰੂਸ ਦੇ ਹਮਲੇ ਲਈ ਯੂਕਰੇਨ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਟਰੂਡੋ ਨੇ ਕਿਹਾ ਹੈ ਕਿ ਉਹ ਕਿੰਗ ਦੇ ਨਾਲ ਉਹ ਮੁੱਦੇ ਉਠਾਉਣਗੇ ਜੋ ਕੈਨੇਡੀਅਨਸ ਦੇ ਲਈ ਮਹੱਤਵਪੂਰਨ ਹਨ। ਉਹਨਾਂ ਕਿਹਾ ਹੈ ਕਿ ਜਨਤਾ ਕੈਨੇਡਾ ਦੀ ਸੋਵਰਨਟੀ ਅਤੇ ਆਜ਼ਾਦੀ ਦੇ ਸਵਾਲਾਂ ਬਾਰੇ ਵੀ ਚਿੰਤਤ ਹੈ। ਪ੍ਰਧਾਨ ਮੰਤਰੀ ਨੇ ਕਿੰਗ ਚਾਰਲਸ ਨੂੰ ਉਹਨਾਂ ਦੇ ਸੈਂਡਰਿੰਗਮ ਐਸਟੇਟ ਵਿਖੇ ਮਿਲਣ ਉਹ ਪਹੁੰਚੇ ਨੇ। ਜਿਵੇਂ ਕਿ ਰਿਵਾਜ਼ ਹੈ ਕਿ ਬੈਕਿੰਗਮ ਪੈਲੇਸ ਨੇ ਆਪਣੇ ਟੌਪਿਕਸ ਦੇ ਵਿੱਚ ਗੱਲਬਾਤ ਦੇ ਵਿਸ਼ਿਆਂ ਦਾ ਜ਼ਿਕਰ ਨਹੀਂ ਕੀਤਾ। ਕਿੰਗ ਟਰੰਪ ਦਾ ਬ੍ਰਿਟੇਨ ਦੇ ਵਿੱਚ ਬਾਅਦ ਵਿੱਚ ਸਵਾਗਤ ਕਰਨ ਦੇ ਲਈ ਵੀ ਉਹ ਤਿਆਰੀ ਕਰ ਰਹੇ ਨੇ ਤੇ ਇੱਕ ਅਜਿਹੇ ਸੱਦੇ ਦੇ ਉੱਤੇ ਬ੍ਰਿਟਿਸ਼ ਮੀਡੀਆ ਨੇ ਜਿਹੜਾ ਉਹ ਇਹ ਵੀ ਨੋਟ ਕੀਤਾ ਹੈ ਕਿ ਜਦੋਂ ਟਰੰਪ ਨੇ ਵਾਈਟ ਹਾਊਸ ਦੇ ਵਿੱਚ ਯੂਕਰੇਨੀ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਨੂੰ ਜਨਤਕ ਤੌਰ ਦੇ ਉੱਤੇ ਘੂਰਿਆ ਸੀ ਤਾਂ ਦੁਨੀਆ ਹੈਰਾਨ ਹੋ ਗਈ ਸੀ। ਤੇ ਟਰੂਡੋ ਦਾ ਜਹਾਜ਼ ਸਥਾਨਕ ਸਮੇਂ ਅਨੁਸਾਰ ਦੁਪਹਿਰ ਤੋਂ ਥੋੜੀ ਦੇਰ ਬਾਅਦ ਲੰਡਨ ਤੋਂ ਰਵਾਨਾ ਹੋਇਆ ਤੇ ਉਹ ਬ੍ਰਿਟਿਸ਼ ਫੌਜੀ ਹੈਲੀਕਾਪਟਰ ਤੇ ਸਟੈਨਸਟੇਡ ਹਵਾਈ ਅੱਡੇ ਤੇ ਪਹੁੰਚਣ ਤੋਂ ਬਾਅਦ ਉਡਾਨ ਦੇ ਵਿੱਚ ਸਵਾਰ ਹੋਏ। ਕੈਨੇਡਾ ਪੋਸਟ ਆਪਣੇ ਪਚਵੰਜਾ ਹਜ਼ਾਰ ਤੋਂ ਵੱਧ ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਉੱਤੇ ਦੋਸ਼ ਲਗਾ ਰਿਹਾ ਹੈ ਕਿ ਉਹਨਾਂ ਨੇ ਪਿਛਲੇ ਸਾਲ ਦੇ ਅਖੀਰ ਦੇ ਵਿੱਚ ਹੋਏ ਇੱਕ ਲੇਬਰ ਵਿਵਾਦ ਨੂੰ ਖਤਮ ਕਰਨ ਦੇ ਵਿੱਚ ਵਿਚੋਲਗੀ ਵਾਲੀ ਗੱਲਬਾਤ ਦੌਰਾਨ ਥੋੜੀ ਜਿਹੀ ਹੀ ਸਹੀ ਦਿਸ਼ਾ ਦਿਖਾਈ ਹੈ। ਇਸ ਕਰਕੇ ਕੈਨੇਡਾ ਪੋਸਟ ਅਤੇ ਸੀ ਯੂ ਪੀ ਡਬਲਿਊ ਦੀ ਗੱਲਬਾਤ ਹਫ਼ਤੇ ਦੇ ਅੰਤ ਦੇ ਵਿੱਚ ਟੁੱਟ ਗਈ। ਕੈਨੇਡਾ ਪੋਸਟ ਨੇ ਕਿਹਾ ਹੈ ਕਿ ਪਿਛਲੇ ਸਾਲ ਸੀ ਯੂ ਪੀ ਡਬਲਿਊ ਦੁਆਰਾ ਪੇਸ਼ ਕੀਤੇ ਗਏ ਪ੍ਰਸਤਾਵ ਡਿਲੀਵਰੀ ਮਾਡਲ ਦੇ ਵਿੱਚ ਹੋਰ ਸਖਤੀ ਪੈਦਾ ਕਰਨਗੇ, ਮਹੱਤਵਪੂਰਨ ਲਾਗਤਾਂ ਦੇ ਵਿੱਚ ਵਾਧਾ ਕਰਨਗੇ ਤੇ ਕੰਪਨੀ ਦੀ ਡਿੱਗਦੀ ਵਿੱਤੀ ਸਥਿਤੀ ਨੂੰ ਵੀ ਤੇਜ਼ ਕਰਨਗੇ। ਕੈਨੇਡਾ ਪੋਸਟ ਤੇ ਇਸ ਦੇ ਯੂਨੀਅਨਾਈਜ਼ਡ ਵਰਕਰਾਂ ਦੇ ਵਿਚਕਾਰ ਵਿਚੋਲਗੀ ਵਾਲੀ ਗੱਲਬਾਤ ਇਸ ਹਫ਼ਤੇ ਦੇ ਅੰਤ ਵਿੱਚ ਬਿਨਾਂ ਕਿਸੇ ਸਮਝੌਤੇ ਦੇ ਖਤਮ ਹੋ ਗਈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਕਾਰਜਸ਼ੀਲ ਅਤੇ ਕਿਫਾਇਤੀ ਵੀਕਐਂਡ ਡਿਲੀਵਰੀ ਮਾਡਲ ਪੇਸ਼ ਕੀਤਾ ਹੈ, ਜੋ ਇਸ ਨੂੰ ਸਮਰਪਿਤ ਪਾਰਟ ਟਾਈਮ ਸਟਾਫ ਦੀ ਵਰਤੋਂ ਕਰਕੇ ਪਾਰਸਲ ਡਿਲੀਵਰੀ ਬਾਜ਼ਾਰ ਦੇ ਵਿੱਚ ਮੁਕਾਬਲਾ ਕਰਨ ਦੀ ਆਗਿਆ ਦੇਵੇਗਾ। ਪੈਸੇ ਗੁਆਉਣ ਵਾਲੀ ਕਰਾਊਨ ਕਾਰਪੋਰੇਸ਼ਨ ਨੇ ਮਾਲੀਆ ਵਧਾਉਣ ਅਤੇ ਹੋਰ ਕੈਰੀਅਰਾਂ ਨਾਲ ਮੁਕਾਬਲਾ ਕਰਨ ਲਈ ਵੀਕਐਂਡ ਡਿਲੀਵਰੀਆਂ ਦੇ ਵਿਸਥਾਰ ਦੀ ਵਕਾਲਤ ਕੀਤੀ ਹੈ, ਇਹ ਦਲੀਲ ਦਿੰਦੇ ਹੋਏ ਕਿ ਪਾਰਟ ਟਾਈਮ ਅਤੇ ਫੁੱਲ ਟਾਈਮ ਸ਼ਿਫਟਾਂ ਦਾ ਮਿਸ਼ਰਣ ਲਾਗਤਾਂ ਨੂੰ ਘੱਟ ਰੱਖਦੇ ਹੋਏ ਫਲੈਕਸੀਬਿਲਟੀ ਪੈਦਾ ਕਰੇਗਾ। ਹਾਲਾਂਕਿ ਯੂਨੀਅਨ ਨੇ ਇਸ ਨੂੰ ਫੁੱਲ ਟਾਈਮ ਕੰਮ ਤੇ ਹਮਲੇ ਵਜੋਂ ਦਰਸਾਇਆ ਹੈ। ਕਰਾਊਨ ਕਾਰਪੋਰੇਸ਼ਨ ਦਾ ਕਹਿਣਾ ਹੈ ਕਿ Canadian Union of Postal Workers ਨੇ ਇਸ ਹਫ਼ਤੇ ਦੇ ਅੰਤ ਵਿੱਚ ਬਹੁਤ ਘੱਟ ਸਾਰਥਕ ਅੰਦੋਲਨ ਦਿਖਾਇਆ ਤੇ ਕੈਨੇਡਾ ਪੋਸਟ ਨੂੰ ਦਰਪੇਸ਼ ਮਹੱਤਵਪੂਰਨ ਚੁਣੌਤੀਆਂ ਨੂੰ ਸਵੀਕਾਰ ਕਰਨ ਦੇ ਵਿੱਚ ਅਸਫਲ ਰਿਹਾ। ਕੈਨੇਡਾ ਪੋਸਟ ਨੇ ਕਿਹਾ ਕਿ ਪਿਛਲੇ ਸਾਲ ਦੌਰਾਨ ਸੀ ਯੂ ਪੀ ਡਬਲਿਊ ਨੇ ਅਜਿਹੇ ਪ੍ਰਸਤਾਵ ਪੇਸ਼ ਕਰਨਾ ਜਾਰੀ ਰੱਖਿਆ ਹੈ ਜੋ ਸਾਡੇ ਡਿਲੀਵਰੀ ਮਾਡਲ ਦੇ ਵਿੱਚ ਹੋਰ ਕਠੋਰਤਾ ਪੈਦਾ ਕਰਨਗੇ, ਮਹੱਤਵਪੂਰਨ ਲਾਗਤਾਂ ਵਧਾਉਣਗੇ ਤੇ ਕੰਪਨੀ ਦੀ ਡਿੱਗਦੀ ਵਿੱਤੀ ਸਥਿਤੀ ਨੂੰ ਤੇਜ਼ ਕਰਨਗੇ। ਸੀ ਯੂ ਪੀ ਡਬਲਿਊ ਨੇ ਕਿਹਾ ਕਿ ਜਦੋਂ ਵੀਕਐਂਡ ਪਾਰਸਲ ਡਿਲੀਵਰੀ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਨੇ ਫੁੱਲ ਟਾਈਮ ਨੌਕਰੀਆਂ ਦੀ ਰੱਖਿਆ ਕਰਦੇ ਹੋਏ ਅਰਥਪੂਰਨ ਪ੍ਰਸਤਾਵ ਪੇਸ਼ ਕੀਤੇ, ਪਰ ਕੈਨੇਡਾ ਪੋਸਟ ਮਹੱਤਵਪੂਰਨ ਰੋਲਬੈਕ ਦੀ ਮੰਗ ਕਰਦੇ ਰਹੇ, ਜਿਸ ਨੂੰ ਕੋਈ ਵੀ ਯੂਨੀਅਨ ਸਵੀਕਾਰ ਨਹੀਂ ਕਰ ਸਕਦੀ। ਸੀ ਯੂ ਪੀ ਡਬਲਿਊ ਨੇ ਅੱਗੇ ਕਿਹਾ ਹੈ ਕਿ ਇਹ ਸੌਦੇਬਾਜ਼ੀ ਦੀ ਟੇਬਲ ਤੇ ਗੱਲਬਾਤ ਕੀਤੇ ਸਮੂਹਿਕ ਸਮਝੌਤਿਆਂ ਤੱਕ ਪਹੁੰਚਣ ਤੇ ਸਮਰਪਿਤ ਅਤੇ ਕੇਂਦਰਿਤ ਹੈ ਤੇ ਗੱਲਬਾਤ ਮੁੜ ਸ਼ੁਰੂ ਕਰਨ ਦੀ ਤਿਆਰੀ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਸੰਗਠਨ ਨੂੰ ਦਰਪੇਸ਼ ਵਿੱਤੀ ਚੁਣੌਤੀਆਂ ਜਨਵਰੀ ਦੇ ਅੰਤ ਦੇ ਵਿੱਚ ਉਜਾਗਰ ਹੋ ਗਈਆਂ, ਜਦੋਂ ਸੰਘੀ ਸਰਕਾਰ ਨੇ ਦੋ ਹਜ਼ਾਰ ਪੱਚੀ ਛੱਬੀ ਵਿੱਤੀ ਸਾਲ ਦੌਰਾਨ ਕਰਾਊਨ ਕਾਰਪੋਰੇਸ਼ਨ ਨੂੰ ਦੇਖਣ ਲਈ ਥੋੜੇ ਸਮੇਂ ਲਈ ਡਾਲਰ ਇੱਕ ਬਿਲੀਅਨ ਤੋਂ ਵੱਧ ਫੰਡ ਪ੍ਰਦਾਨ ਕੀਤੇ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਪੱਤਰ ਮੇਲ ਦੇ ਵਿੱਚ ਗਿਰਾਵਟ ਅਤੇ ਪਾਰਸਲ ਡਿਲੀਵਰੀ ਬਾਜ਼ਾਰ ਦੇ ਵਿੱਚ ਵਧੀ ਹੋਈ ਮੁਕਾਬਲੇਬਾਜ਼ੀ ਕਾਰਨ ਦੋ ਹਜ਼ਾਰ ਅਠਾਰਾਂ ਤੋਂ ਇਸ ਨੂੰ ਡਾਲਰ ਤਿੰਨ ਪੁਆਇੰਟ ਤਿੰਨ ਬਿਲੀਅਨ ਦਾ ਨੁਕਸਾਨ ਹੋਇਆ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਜਿਹੜਾ ਪੱਤਰ ਮੇਲ ਦੇ ਵਿੱਚ ਗਿਰਾਵਟ ਅਤੇ ਪਾਰਸਲ ਡਿਲੀਵਰੀ ਬਾਜ਼ਾਰ ਦੇ ਵਿੱਚ ਵਧੀ ਹੋਈ ਮੁਕਾਬਲੇਬਾਜ਼ੀ ਕਾਰਨ ਦੋ ਹਜ਼ਾਰ ਅਠਾਰਾਂ ਤੋਂ ਇਸ ਨੂੰ ਤਿੰਨ ਪੁਆਇੰਟ ਤਿੰਨ ਬਿਲੀਅਨ ਦਾ ਨੁਕਸਾਨ ਹੋਇਆ ਤੇ ਪਿਛਲੇ ਦਸੰਬਰ ਵਿੱਚ ਪਚਵੰਜਾ ਹਜ਼ਾਰ ਡਾਕ ਕਰਮਚਾਰੀਆਂ ਦੁਆਰਾ ਕੀਤੀ ਗਈ ਇੱਕ ਮਹੀਨਾ ਲੰਬੀ ਹੜਤਾਲ ਨੇ ਇੱਕ ਸੌ ਸਤਵੰਜਾ ਸਾਲ ਪੁਰਾਣੀ ਸੰਸਥਾ ਨੂੰ ਦਰਪੇਸ਼ ਮੁੱਦਿਆਂ ਨੂੰ ਉਜਾਗਰ ਕੀਤਾ ਤੇ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦੁਆਰਾ ਕਰਮਚਾਰੀਆਂ ਨੂੰ ਕੰਮ ਤੇ ਵਾਪਸ ਆਉਣ ਦਾ ਆਦੇਸ਼ ਦੇਣ ਤੋਂ ਬਾਅਦ ਇਹ ਹੜਤਾਲ ਬਿਨਾਂ ਕਿਸੇ ਇਕਰਾਰਨਾਮੇ ਦੇ ਹੱਲ ਦੇ ਖਤਮ ਹੋ ਗਈ। ਯੂਨੀਅਨ ਕਿਰਤ ਵਿਵਾਦ ਦੇ ਵਿੱਚ ਸਰਕਾਰ ਨੇ ਦਖਲ ਨੂੰ ਚੁਣੌਤੀ ਦੇ ਰਹੀ ਹੈ ਤੇ ਇਸ ਚੁਣੌਤੀ ਲਈ ਅਗਲੀ ਸੁਣਵਾਈ ਤਿੰਨ ਤੋਂ ਚਾਰ ਮਾਰਚ ਨੂੰ ਹੋਣ ਵਾਲੀ ਹੈ। ਸੀ ਯੂ ਪੀ ਡਬਲਿਊ ਵਿੱਚ ਕਿਹਾ ਗਿਆ ਹੈ ਕਿ ਜਨਵਰੀ ਵਿੱਚ ਗੱਲਬਾਤ ਦੇ ਹਿੱਸੇ ਵਜੋਂ ਕੈਨੇਡਾ ਪੋਸਟ ਨੇ ਮੰਗ ਕੀਤੀ ਕਿ ਉਹ ਇੱਕ ਅਜਿਹੀ ਧਾਰਾ ਤੇ ਸਹਿਮਤ ਹੋਣ ਜੋ ਉਹਨਾਂ ਨੂੰ ਚੁਣੌਤੀ ਛੱਡਣ ਲਈ ਮਜ਼ਬੂਤ ਕਰੇਗੀ। ਯੂਨੀਅਨ ਨੇ ਕਿਹਾ ਕਿ ਉਸ ਦੇ ਕਾਨੂੰਨੀ ਅਧਿਕਾਰਾਂ ਦੀ ਉਲੰਘਣਾ ਹੈ। ਸੰਘੀ ਸਰਕਾਰ ਨੇ ਕੈਨੇਡਾ ਪੋਸਟ ਦੇ ਢਾਂਚੇ ਤੇ ਕਾਰੋਬਾਰੀ ਮਾਡਲ ਦਾ ਮੁਲਾਂਕਣ ਕਰਨ ਲਈ ਇੱਕ ਉਦਯੋਗਿਕ ਜਾਂਚ ਕਮਿਸ਼ਨ ਨਿਯੁਕਤ ਕੀਤਾ ਹੈ। ਉਹ ਸਿਫਾਰਸ਼ਾਂ ਪੰਦਰਾਂ ਮਈ ਤੱਕ ਹੋਣੀਆਂ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ।